ਬੀ ਏ ਸਮੈਸਟਰ ਵਨ ਪੰਜਾਬੀ ਲਾਜ਼ਮੀ ਦੀ ਅੱਜ ਆਪਾਂ ਅਗਲੀ ਕਹਾਣੀ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ ਭਾਗਾਂ ਭਾਗਾਂ ਦੀ ਡੋਰ, ਜੋ ਕਿ ਨਵਤੇਜ ਸਿੰਘ ਜੀ ਦੀ ਲਿਖੀ ਹੋਈ ਹੈ। ਅਤੇ ਇਸ ਕਹਾਣੀ ਦਾ ਵਿਸ਼ਾ ਇਹ ਹੈ ਕਿ ਪੇਂਡੂ ਲੋਕਾਂ ਦੇ ਜੋ ਵਹਿਮ ਭਰਮ ਨੇ ਅਤੇ ਜੋ ਅੰਧ ਵਿਸ਼ਵਾਸ ਨੇ, ਇਹੀ ਇਸ ਦਾ ਮੁੱਖ ਵਿਸ਼ਾ ਹਨ। ਵਹਿਮਾਂ ਭਰਮਾਂ ਦੇ ਸ਼ਿਕਾਰ ਜਿਹੜੇ ਪੇਂਡੂ ਨੇ, ਇਹਨਾਂ ਤੋਂ ਛੁਟਕਾਰਾ ਪਾਉਣ ਦੇ ਲਈ ਹੈ ਨਾ, ਜਦ ਕੋਈ ਸਾਧਨ ਨਹੀਂ ਮਿਲਦਾ ਤਾਂ ਇਹ ਸਾਧਾਂ ਸੰਤਾਂ ਦੀ ਕੀ ਲੈਂਦੇ ਨੇ, ਸ਼ਰਨ ਲੈ ਲੈਂਦੇ ਨੇ। ਸਾਧਾਂ ਸੰਤਾਂ ਦੇ ਟੂਣੇ ਹੈ ਨਾ, ਸਾਧੂ ਸੰਤ ਕੀ ਦੱਸਦੇ ਨੇ ਕਿ ਟੂਣੇ ਵਗੈਰਾ ਦੱਸਦੇ ਨੇ ਅਤੇ ਅਜਿਹੇ ਪਖੰਡ ਰਚ ਕੇ ਪੇਂਡੂਆਂ ਪਾਸੋਂ ਜਿਹੜਾ ਨੇ ਦਾਣਾ ਵਗੈਰਾ ਬਟੋਰਦੇ ਨੇ। ਪੇਂਡੂਆਂ ਦੀ ਮੁਸੀਬਤ ਫਿਰ ਵੀ ਨਹੀਂ ਟਲਦੀ, ਪਰ ਉਹਨਾਂ ਦਾ ਜਦ ਉਹਨਾਂ ਦੀ ਮੁਸੀਬਤ ਨਹੀਂ ਟਲਦੀ, ਫਿਰ ਉਹ ਇਸਦਾ ਕਾਰਨ ਇਹ ਦੱਸਦੇ ਨੇ ਕਿ ਜੋ ਟੂਣਾ ਹੈ ਉਹਦੀ ਨਿਰਾਰਥਕਤਾ ਸਮਝਣ ਦੀ ਥਾਂ ਟੂਣੇ ਦੀ ਜੋ ਸਫਲਤਾ ਲਈ ਸਾਧ ਵੱਲੋਂ ਦੱਸੀ ਗਈ ਮਰਿਆਦਾ ਦੀ ਉਲੰਘਣਾ, ਖਿਆਲ ਰੱਖਣਾ ਆਦਿ ਘਟਨਾਵਾਂ ਜਿਹੜੀਆਂ ਨੇ ਪੇਂਡੂ ਲੋਕਾਂ ਦੇ ਵਹਿਮਾਂ ਭਰਮਾਂ ਅਤੇ ਅੰਧ ਵਿਸ਼ਵਾਸਾਂ ਨੂੰ ਪ੍ਰਗਟ ਕਰਦੀਆਂ ਹਨ। ਕਹਾਣੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਪਿੰਡ ਦੇ ਵਿੱਚ ਇੱਕ ਬਿਮਾਰੀ ਫੈਲ ਜਾਂਦੀ ਹੈ, ਗੜੀ ਦੀ ਬਿਮਾਰੀ, ਜਿਸ ਦੇ ਕਰਕੇ ਜਿਹੜੇ ਲੋਕਾਂ ਦੇ ਪਸ਼ੂ ਨੇ ਉਹ ਮਰਨ ਲੱਗ ਜਾਂਦੇ ਨੇ ਅਤੇ ਜੋ ਸਰਕਾਰੀ ਮਸ਼ੀਨਰੀ ਦੇ ਵੇਲੇ ਵੀ ਉਹ ਮਤਲਬ ਕਿ ਟਾਈਮ ਸਿਰ ਨਹੀਂ ਆਉਂਦੀ, ਤਾਂ ਜਿਹੜੇ ਪ੍ਰਤਾਪੀ ਸਾਧੂ ਅਤੇ ਟੂਣੇ ਦਾ ਆਸਰਾ ਲੈਂਦੇ ਨੇ, ਜੋ ਕਿ ਆਪਣੇ ਵਹਿਮਾਂ ਭਰਮਾਂ ਅਤੇ ਪਖੰਡ ਦਾ ਜਾਲ ਵਿਛਾ ਕੇ ਜਿਹੜਾ ਹੈ ਲੋਕਾਂ ਕੋਲੋਂ ਬਹੁਤ ਸਾਰਾ ਦਾਣਾ ਫੱਕਾ ਇਕੱਠਾ ਕਰ ਲੈਂਦਾ ਹੈ। ਭਾਵੇਂ ਉਸਦੇ ਕਹਿੰਦੇ ਉਪਾਅ ਦਾ ਕੋਈ ਲਾਭਦਾਇਕ ਨਤੀਜਾ ਨਹੀਂ ਨਿਕਲਦਾ, ਪਰ ਜਿਹੜੇ ਲੋਕ ਨੇ ਉਹ ਟੂਣੇ ਦੀ ਨਿਰਾਰਥਕਤਾ ਨੂੰ ਸਮਝਣ ਦੀ ਬਜਾਏ ਇਹ ਸਮਝਦੇ ਨੇ ਕਿ ਟੂਣਾ ਕਰਨ ਵਾਲਾ ਜਿਹੜਾ ਸਾਧ ਹੈ ਉਹ ਵਧੇਰੇ ਪ੍ਰਤਾਪੀ ਹੋਣਾ ਚਾਹੀਦਾ ਹੈ ਅਤੇ ਫਿਰ ਉਹ ਕਹਿੰਦੇ ਪ੍ਰਤਾਪੀ ਸਾਧ ਨੂੰ ਲੱਭਣ ਲਈ ਤੁਰ ਪੈਂਦੇ ਨੇ। ਇਸ ਪ੍ਰਕਾਰ ਇਹ ਕਹਾਣੀ ਦਾ ਵਿਸ਼ਾ ਇਹ ਆ ਕਿ ਜਿੱਥੇ ਜਿਹੜੇ ਪੇਂਡੂ ਲੋਕ ਨੇ ਉਹਨਾਂ ਦੇ ਵਹਿਮ ਭਰਮ ਨੂੰ ਪੇਸ਼ ਕਰਦੇ, ਉੱਥੇ ਜਿਹੜੀ ਸਰਕਾਰੀ ਮਸ਼ੀਨਰੀ ਉਹਦੀ ਵੀ ਸੁਸਤੀ ਉੱਤੇ ਚੋਟ ਕਰਦਾ ਹੈ। ਸਮੁੱਚੇ ਤੌਰ 'ਤੇ ਕਹਾਣੀ ਦਾ ਵਿਸ਼ਾ ਬੜਾ ਹੀ ਮੌਲਿਕ ਹੈ। ਇਸ ਵਿਸ਼ੇ ਦੇ ਰਾਹੀਂ ਕਹਾਣੀਕਾਰ ਨੇ ਇਹਦੇ ਵਿੱਚ ਇਹ ਦੱਸਣ ਦਾ ਯਤਨ ਕੀਤਾ ਹੈ ਕਿ ਪੇਂਡੂ ਲੋਕਾਂ ਦੇ ਵਿੱਚ ਜੋ ਅੰਧ ਵਿਸ਼ਵਾਸ ਦੀ ਕਹਿੰਦੇ ਸਾਰੀ ਜ਼ਿੰਮੇਵਾਰੀ ਇਹ ਸਰਕਾਰ ਦੀ ਗੈਰ ਜ਼ਿੰਮੇਵਾਰੀ ਕਰਕੇ ਪੈਦਾ ਹੁੰਦੀ ਹੈ, ਕਿਉਂਕਿ ਸਰਕਾਰ ਦੇ ਸੰਬੰਧਿਤ ਕਰਮਚਾਰੀ ਅਤੇ ਚਿਕਿਤਸਕ ਜਿਹੜੇ ਨੇ ਗੜੀ ਵਰਗੀਆਂ ਬਿ ਭਿਆਨਕ ਬਿਮਾਰੀਆਂ ਦੇ ਫੈਲਣ ਸਮੇਂ ਵੀ ਵੇਲੇ ਸਿਰ ਨਹੀਂ ਪਹੁੰਚਦੇ ਅਤੇ ਲੋਕਾਂ ਨੂੰ ਮਜਬੂਰਨ ਟੂਣਿਆਂ ਦਾ ਮਤਲਬ ਆਸਰਾ ਲੈਣਾ ਪੈਂਦਾ, ਸਾਧੂ ਸੰਤਾਂ ਦੇ ਚੇਲਿਆਂ ਦੀ ਸ਼ਰਨ ਲੈਣੀ ਪੈਂਦੀ ਹੈ। ਅਤੇ ਕਹਾਣੀਕਾਰ ਦੱਸਦਾ ਹੈ ਕਿ ਜਦੋਂ ਉਹਨਾਂ ਦੇ ਟੂਣੇ ਮਗਰੋਂ ਵੀ ਪਿੰਡ ਦੇ ਵਿੱਚ ਬਿਮਾਰੀ ਕਰਕੇ ਪਸ਼ੂ ਮਰਦੇ ਨੇ, ਤਾਂ ਲਕੀਰ ਦੇ ਫਕੀਰ ਜਿੱਥੇ ਕਿਸੇ ਕਹਿੰਦੇ ਹੋਰ ਵੱਡੇ ਸਾਧ ਕੋਲੋਂ ਟੂਣਾ ਕਰਾਉਣ ਦੀਆਂ ਗੱਲਾਂ ਸੋਚਦੇ ਨੇ, ਉੱਥੇ ਪਿੰਡ ਦੇ ਉਹਨਾਂ ਸਾਊ ਅਤੇ ਸਿਆਣੇ ਬੰਦਿਆਂ ਨੂੰ ਵੀ ਬੇਇੱਜ਼ਤ ਕਰਦੇ ਨੇ ਜਿਨ੍ਹਾਂ ਵਿਰੁੱਧ ਕਹਿੰਦੇ ਸਾਧ ਦੀ ਦੱਸੀ ਮਰਿਆਦਾ ਦੀ ਉਲੰਘਣਾ ਕਰਨ ਦਾ ਦੋਸ਼ ਲੱਗ ਜਾਂਦਾ ਹੈ। ਲੋਕਾਂ ਦੀ ਕਹਿੰਦੇ ਰੁਚੀ ਦੱਸਦਾ ਹੋਇਆ ਕਹਾਣੀਕਾਰ ਪਿੰਡ ਦੇ ਧਾਰਮਿਕ ਆਗੂ, ਪੰਚਾਇਤ ਦੇ ਜਿਹੜੇ ਅੱਗੇ ਮੋਹਰੀ ਹੁੰਦੇ ਨੇ ਅਤੇ ਕਾਮਰੇਡਾਂ ਵੱਲੋਂ ਫੈਲਾਏ ਜਾਣ ਵਾਲੇ ਹਨੇਰੇ ਅਤੇ ਅੰਧ ਵਿਸ਼ਵਾਸ ਨੂੰ ਬਹੁਤ ਹੀ ਵਿਅੰਗਾਤਮਕ ਢੰਗ ਨਾਲ ਨੰਗਾ ਕਰਦਾ ਹੈ। ਇਸ ਪ੍ਰਕਾਰ ਕਹਾਣੀ ਜਿਹੜੀ ਹੈ ਉਹ ਪੇਂਡੂ ਲੋਕਾਂ ਨੂੰ ਅੰਧ ਵਿਸ਼ਵਾਸ ਦਾ ਕਹਿੰਦੇ ਤਿਆਗ ਕਰਨ ਦਾ ਸੁਨੇਹਾ ਦਿੰਦੀ ਹੈ ਅਤੇ ਜਿਹੜੀ ਸਰਕਾਰੀ ਮਸ਼ੀਨਰੀ ਉਹਨੂੰ ਸੁਚੇਤ ਕਰਨ ਦੀ ਵੀ ਕਹਿੰਦੀ ਹੈ ਕਿ ਤਾਂ ਜੋ ਲੋਕਾਂ ਦੀ ਸਹਾਇਤਾ ਦੇ ਲਈ ਪ੍ਰੇਰਿਤ ਹੋ ਸਕੇ। ਅਤੇ ਇਹ ਕਹਾਣੀ ਬਹੁਤ ਹੀ ਰੋਚਕ, ਸਵਾਦਲੀ, ਯਥਾਰਥਕ, ਮਨੋਵਿਗਿਆਨਿਕ, ਪ੍ਰਭਾਵਸ਼ਾਲੀ ਹੈ। ਕਥਾਨਕ ਦੀ ਉਸਾਰੀ, ਪਾਤਰ ਚਿੱਤਰਨ ਅਤੇ ਵਾਤਾਵਰਨ ਬਹੁਤ ਹੀ ਕਲਾਤਮਕ ਹੈ। ਅਤੇ ਇਹ ਸਾਡੀ ਕਹਾਣੀ ਸੀਗੀ ਭਾਗਾਂ ਦੀ ਡੋਰ, ਜੋ ਕਿ ਲਿਖੀ ਗਈ ਹੈ ਨਵਤੇਜ ਸਿੰਘ ਨੇ, ਅਤੇ ਸਾਰਾ ਇਸ ਦਾ ਵਿਸ਼ਾ ਵਸਤੂ ਸੀ ਕਿ ਕਿਸ ਤਰ੍ਹਾਂ ਪੇਂਡੂ ਲੋਕ ਜਿਹੜੇ ਨੇ ਕਿ ਇੱਕ ਬਿਮਾਰੀ ਫੈਲੀ ਆ, ਸਾਧੂ ਸੰਤਾਂ ਦੀ ਸ਼ਰਨ ਲੈਂਦੇ ਨੇ ਅਤੇ ਨਾਲ ਦੀ ਨਾਲ ਜੋ ਸਰਕਾਰੀ ਮਸ਼ੀਨਰੀ ਹੈ ਉਸ ਦਾ ਵੀ ਸੁਸਤ ਹੋਣਾ ਦਿਖਾਈ ਦਿੱਤਾ ਜਾਂਦਾ ਹੈ। ਅਤੇ ਇਹ ਸਾਡੀ ਕਹਾਣੀ ਦਾ ਸੀ ਵਿਸ਼ਾ ਵਸਤੂ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਆਪਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।